ਦੋਸਤੋ, ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਆਪਣਾ ਸਭ ਤੋਂ ਪਹਿਲਾਂ ਬਾਪੂ ਦਾ ਜਿਹੜਾ ਕੰਮ ਹੈ, ਉਹ ਉੱਥੋਂ ਕੁੱਤਾ ਨਾਲ ਜਰਕਦੇ ਨੇ ਭੱਜਿਆ। ਤੇ ਐਤਕੀ ਮੀਂਹਾਂ ਦਾ ਯਾਰ ਥੋੜਾ ਰੋਲ ਅਲੱਗ ਹੀ ਹੋਇਆ ਪਿਆ ਗਾ, ਮੀਂਹ ਪੈਣੋਂ ਹੀ ਨਹੀਂ ਹਟਦੇ। ਅੱਜ ਫੇਰ ਬਾਰਿਸ਼ ਆ ਗਈ ਪੂਰੀ, ਬਾਰਿਸ਼ ਅੱਜ ਫੇਰ ਪਈ ਜਾਂਦੀ ਆ ਪੂਰੀ। ਬਾਰਿਸ਼ ਨੇ ਤਾਂ ਐਤਕੀ ਅੱਜ ਤਪਾ ਰੱਖਿਆ। ਅੱਜ ਗੋਭੀ ਦੀਆਂ ਵੱਟਾਂ ਪਾਉਣੀਆਂ ਸੀਗੀਆਂ, ਪਹਿਲਾਂ ਤਿੰਨ ਚਾਰ ਵਾਰੀ ਲੇਟ ਹੋ ਗਈ, ਚਾਰ ਵਾਰੀ ਵਾਹਣ ਦਾ ਪਹਿਲਾਂ ਤਿਆਰ ਕਰਤਾ, ਅੱਜ ਫੇਰ ਤਿਆਰ ਕਰਿਆ, ਹੁਣ ਪੰਜਵੀਂ ਵਾਰੀ ਵਾਹਣ ਤਿਆਰ ਕਰਨਾ ਪਊ।
ਅੱਜ ਵੀ ਤਿਆਰ ਕਰਿਆ ਸੀ।
ਇਹ ਤੋਂ ਬਾਅਦ ਦੁਬਾਰੇ ਵਾਹਣ ਵਾਹ ਦਿੰਦੇ ਹਾਂ ਪੂਰਾ ਚੰਗਾ, ਤੇ ਪਾਣੀ ਵੀ ਪੂਰਾ ਖੜਾਤਾ, ਕਿਣਮਣ ਕਣੀ ਨਾਲ ਹੀ ਪਾਣੀ ਖੜ ਜਾਂਦਾ ਵਾਹਣ ਦੇ ਵਿੱਚ। ਹੁਣ ਤਾਂ ਵਾਹਣ ਖਾਵੇ ਵੀ ਕਿੰਨਾ ਕੁ ਰੋਜ਼, ਆ ਦੇਖੋ ਚੌਲਾਂ ਦੇ ਵਿੱਚ ਵੀ ਪਾਣੀ ਖੜ ਗਿਆ। ਵਾਹਣ ਖਾਵੇ ਵੀ ਪਾਣੀ ਕਿੰਨਾ ਕੁ, ਰੋਜ਼ ਮੀਂਹ ਪੈ ਜਾਂਦਾ, ਰੋਜ਼ ਮੀਂਹ ਪੈ ਜਾਂਦਾ, ਗਿੱਲ ਬਣੀ ਪਈ ਵਾਹਣ ਦੇ ਵਿੱਚ ਬਹੁਤ ਹੀ ਜ਼ਿਆਦਾ। ਮਤਲਬ ਵੱਟਾਂ ਦਾ ਹਨਾ ਡੈਡੀ ਦੋ ਦਿਨ ਕੰਮ ਮੁਸ਼ਕਲ ਹੈ ਜਾਪਦਾ। ਮੀਂਹ ਇੱਧਰ ਪਿੰਡ ਨਾਲੋਂ ਵੀ ਥੋੜ੍ਹਾ ਜਿਹਾ ਵੱਧ ਹੈਗਾ। ਇਹ ਆਹੀ ਕੰਮ ਅੜਿਆ ਖੜਾ ਗਾ, ਨਹੀਂ ਤਾਂ ਆਪਾਂ ਵੀ ਅੱਜ ਨੂੰ ਗੋਭੀ ਵਾਲਾ ਕੰਮ ਕੰਡਾ ਕੱਢਤਾ ਹੁੰਦਾ। ਕੱਲ੍ਹ ਬਾਂਸ ਤਾਰ ਤਾਂ ਸਾਰੀ ਆਪਾਂ ਲਾਤੀ ਸੀ, ਕੱਦੂਆਂ ਦਾ ਕੰਮ ਰਹਿ ਗਿਆ, ਨਹੀਂ ਅੱਜ ਕੱਦੂ ਵੀ ਤਾਂ ਚੜਾਉਣੇ ਸੀਗੇ ਵੀ ਇਹ ਦੋ ਜਣੇ ਚਲੋ ਕੱਦੂ ਤਾਂ ਚੜਾਈ ਜਾਣਗੇ ਲਾ ਕੇ ਉਹ, ਤੇ ਬਾਕੀ ਆਪਣਾ ਕੰਮ ਇੱਧਰ ਕਰ ਲਾਂਗੇ ਆਪਾਂ ਜਿਹੜਾ ਹੋਇਆ। ਪਰ ਹੁਣ ਦੋ ਦਿਨ ਮੁਸ਼ਕਲ ਜਾਪਦਾ, ਕਿਉਂਕਿ ਦੁਬਾਰੇ ਵਾਹਣ ਵਾਹੁਣਾ ਵੀ ਪਊਗਾ। ਵਾਹਣ ਸਾਰਾ ਉੱਤੋਂ ਜਦੋਂ ਇੱਕ ਟਾਈਪ ਕਰੰਟ ਟਾਈਪ ਹੀ ਕਰ ਦਿੰਦਾ ਇਹ, ਤਾਂ ਕਰਕੇ ਫਿਰ ਵਾਹਣਾਂ ਦੀ ਦੁਬਾਰੀ ਹੁਣ ਦੁਬਾਰੇ ਫਿਰ ਵਾਹਾਈ ਉਨੀ ਕਰਨੀ ਪਊ। ਵਾਹਣ ਬਹੁਤ ਸੋਹਣਾ ਵਾਹ ਕੇ ਬਾਹਲਾ ਵਧੀਆ ਤਿਆਰ ਕੀਤਾ ਪਿਆ ਸੀ ਆਪਣਾ, ਤੇ ਤਾਂ ਕਰਕੇ ਹੁਣ ਕੰਮ ਅੜੀ ਖੜਾ ਗਾ। ਵਾਹਣ ਦੀ ਗੱਲ ਬਣਾਈ ਪਈ ਸੀ ਵਾਹ ਵਾਹ ਕੇ ਗੱਲ ਕਰ। ਲੱਗਦਾ ਕਿ ਪਰਮਾਤਮਾ ਨੂੰ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਹੋਇਆ ਖੜਾ, ਗੋਭੀ ਲਾਉਣੀ ਨਹੀਂ ਦੇ ਰਿਹਾ ਕੋਈ। ਚਲੋ ਇਹਦੇ 'ਚ ਵੀ ਇਹਦੀ ਮਰਜ਼ੀ ਹੋਊਗੀ, ਕੁਛ ਨਾ ਕੁਛ ਹੋਊਗਾ। ਤੇ ਦਿੰਨੇ ਆ ਖੇਤ ਬੰਨੇ ਗੇੜਾ। ਸਾਰਾ ਵਾਹਣ ਗਿੱਲਾ ਕਰਿਆ, ਇੰਨਾ ਸੋਹਣਾ ਵਾਹਣ ਬਣਾਇਆ ਸੀ ਵਾਹ ਕੇ ਡੈਡੀ, ਗੱਲਾਂ ਹੀ ਛੱਡ ਦੇ। ਮੈਂ ਤਾਂ ਪੂਰੀਆਂ ਰੀਝਾਂ ਹੀ ਲਾਤੀਆਂ ਸੀ ਆਪਦੀਆਂ।
ਵਾਹਣ ਤਾਂ ਪੂਰਾ ਵਧੀਆ ਬਣਾਇਆ ਵਾਹਣ ਦਾ ਰੀਝਾਂ ਲਾਈਆਂ ਪਈਆਂ।
ਹਾਂ, ਤੇ ਮੈਂ ਤਾਂ ਜਮਾਂ ਥੱਲੇ ਸਕੰਜਾ ਲਾ ਕੇ ਵਾਹਣ ਵਾਹਿਆ ਸੀ, ਪੂਰੀਆਂ ਰੀਝਾਂ ਆਪਦੇ ਵੱਲੋਂ ਲਾਈਆਂ ਸੀ, ਪਰ ਕਰੀਏ ਕੀ ਤੇ ਕੰਮ ਖਰਾਬ ਹੁੰਦਾ ਜਾਪਦਾ। ਚਲੋ ਕੋਈ ਗੱਲ ਨਹੀਂ, ਪਰਮਾਤਮਾ ਦੀ ਇਹ 'ਚ ਮਰਜ਼ੀ, ਆਪਣੇ ਕੋਲ ਪੈਸੇ ਫਸਲ ਚੱਲੀ ਜਾ ਰਹੀ ਹੈ। ਜਦੋਂ ਆਪਣੇ ਕੋਲੇ ਪਾਪਾ ਦਿੱਕਤ ਜਿਹੜੇ ਇਹਦੀ ਫਸਲ ਆਪਾਂ ਕਰਦੇ ਹਾਂ ਸਬਜ਼ੀ ਦੀ, ਦਿੱਕਤ ਪਰੇਸ਼ਾਨੀ ਉਦੋਂ ਆਉਂਦੀ ਜਦੋਂ ਆਪਣੇ ਕੋਲ ਕੋਈ ਸਬਜ਼ੀ ਨਾ ਚੱਲ ਰਹੀ ਹੋਵੇ, ਇਨਕਮ ਨਾ ਹੋ ਰਹੀ ਹੋਵੇ। ਹੁਣ ਜਿਵੇਂ ਸਾਡੇ ਕੋਲ ਇਨਕਮ ਹੋ ਰਹੀ ਆ, ਸਾਡੇ ਦੂਜੇ ਆ ਆਪਣੇ ਨਵੇਂ ਕੱਦੂ ਨੇ ਜਿਹੜੇ, ਤੇ ਇਹ ਵੀ ਚੱਲ ਰਹੇ, ਚੱਲ ਪਏ ਹੁਣ ਥੋੜ੍ਹੇ ਹਾਂ ਥੋੜ੍ਹੇ ਘਣੇ ਇੱਥੇ ਆਏ ਸੀ, ਇਹ ਵੀ ਚੱਲ ਪਏ।
ਚੱਲ ਪਏ ਕੱਲ ਇੱਥੇ ਆਈ ਥੋੜੇ ਘਣੇ।
ਤੇ ਚਲੋ ਡੈਡੀ ਜੀ ਆਪਾਂ ਦਿੰਦੇ ਹਾਂ ਗਾਹਾਂ ਗੇੜਾ। ਤੇ ਜਾਲ ਤੁਸੀਂ ਦੇਖ ਲਓ, ਜਾਲ ਆਪਾਂ ਬੰਨਤਾ ਸੀ ਕੱਲ੍ਹ। ਕੱਲ੍ਹ ਜਿਹੜੇ ਬਾਪੂ ਨੇ ਆਪਣੇ ਨੇ ਕੰਮ ਗਿਣਾਏ ਸੀ ਉਹ ਆਪਾਂ ਕਰਤੇ ਹੈਗੇ, ਜਾਲ ਸਾਰਾ ਬੰਨ੍ਹ ਕੇ ਰੱਖਤਾ। ਬਸ ਹੁਣ ਇੱਕ ਦਿਨ 'ਚ ਧਾਗਾ ਫੇਰਨ ਵਾਲਾ ਰਹਿ ਗਿਆ, ਧਾਗਾ ਫੇਰ ਕੇ ਤੇ ਗਾਹਾਂ ਵਾਲਾ ਪ੍ਰੋਸੈਸ ਚਲਾਵਾਂਗੇ। ਉਹ ਤੋਂ ਬਾਅਦ ਉਹ ਵੀ ਤੁਹਾਨੂੰ ਸਪੈਸ਼ਲ ਵੀਡੀਓ ਬਣਾਈ, ਉਹਦੀ ਇੱਕ ਸਪੈਸ਼ਲ ਜਾਣਕਾਰੀ ਵੀਡੀਓ ਦੇ ਵਿੱਚ ਦੇਵਾਂਗੇ। ਤੇ ਇੱਕ ਮੈਂ ਹੋਰ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਸੀ ਵੀ ਕੱਖਾਂ ਵਾਲੀ ਦਵਾਈ ਸਾਰੇ ਕਹਿ ਰਹੇ ਸੀ, ਆਹ ਤੁਹਾਡੇ ਸਾਹਮਣੇ ਤੁਸੀਂ ਉਹ ਦੇਖ ਲਓ ਰਿਜ਼ਲਟ। ਇਹਦੇ ਵਿੱਚ ਕੱਖ ਜ਼ਿਆਦਾ ਹੋ ਗਏ ਕਿਉਂਕਿ ਮੀਂਹ ਕਾਰਨ ਸਾਥੋਂ ਵੀ ਗੁੱਡੇ ਨਹੀਂ ਗਏ ਕੱਖ, ਮੀਂਹ ਦੇ ਵਿੱਚ ਥੋੜ੍ਹਾ ਮੁਸ਼ਕਲ ਹੁੰਦਾ। ਤਾਂ ਇਹਦੇ ਵਾਸਤੇ ਆਪਾਂ ਏਜ਼ਲ ਟੈਕਨੀਕਲ ਕਰਿਆ ਸੀ, ਜਿਹ 'ਚ ਏਜ਼ਲ ਹਰਬੀਸਾਈਡ ਕਰਿਆ, ਜਿਹ 'ਚ ਪ੍ਰੋਪੀਕਿਊਜ਼ਾ ਫੋਪ ਦਸ ਪਰਸੈਂਟ ਈਸੀ ਫਾਰਮ ਦੇ ਵਿੱਚ ਆਉਂਦਾ, ਤੁਸੀਂ ਉਹਨੂੰ ਕਰ ਸਕਦੇ ਹੋ। ਬਹੁਤ ਵਧੀਆ ਰਿਜ਼ਲਟ ਹੈ। ਰਿਜ਼ਲਟ ਬਾਬਾ ਚੰਗਾ ਇਹਦਾ, ਹਾਂ ਵਧੀਆ ਰਿਜ਼ਲਟ ਆ ਬਾਈ ਜੀ।
ਵਧੀਆ ਪੂਰਾ ਫੁੱਲ।
ਇਹ ਪਾਸੇ ਇੱਕ ਹਾਂ ਇੱਕ ਐਂ ਆ ਆਪਾਂ ਵੀ ਜੇ ਹੁਣ ਜਦੋਂ ਕਈ ਵਾਰੀ ਕੋਈ ਕੰਮ ਹੀ ਇਹੋ ਜਿਹਾ ਹੋ ਜਾਏ ਤਾਂ ਤੁਸੀਂ ਦਵਾਈ ਕਰ ਸਕਦੇ ਹੋਗੇ।
ਬੱਲ ਨੂੰ ਵੀ ਨਹੀਂ ਕੁਛ ਕਹਿੰਦਾ ਇਹ।
ਵੀ ਹੁਣ ਜਦੋਂ ਮੀਂਹ ਪੈਣ ਨਹੀਂ ਹਟਦੇ, ਸਾਨੂੰ ਵੀ ਕੱਖ ਗੁੱਡ ਨਹੀਂ ਦਿੰਦੇ, ਕੱਖ ਅਸੀਂ ਗੁੱਡਦੇ ਹਾਂ ਉਨੀ ਫੇਰ ਲੱਗ ਜਾਂਦੇ, ਕੱਖ ਅਸੀਂ ਗੁੱਡਦੇ ਉਨੀ ਫੇਰ ਲੱਗ ਜਾਂਦੇ ਆ। ਤਾਂ ਤੁਸੀਂ ਉਦੋਂ ਇਹ ਵਰਤ ਸਕਦੇ ਹੋ। ਕੁਛ ਨਹੀਂ ਕਹਿੰਦਾ ਬੱਲਾਂ ਨੂੰ, ਆਪਣੀ ਗਾਰੰਟੀ ਹੈ, ਬੱਲਾਂ ਨੂੰ ਇਹਦਾ ਕੋਈ ਨੁਕਸਾਨ ਹੈ ਨਹੀਂ ਬਾਬਾ, ਮੇਰੇ ਨਾਲ ਹਿਸਾਬ ਨਾਲ ਤਾਂ ਬਿਲਕੁਲ ਵੀ ਹੈ ਨਹੀਂ।
ਹੂੰ।
ਤੇ ਤੁਸੀਂ ਉਹ ਆ ਡੈਡੀ ਜੀ ਆਪਾਂ ਜਾਲ ਬੰਨਤਾ ਸੀਗਾ ਕੱਲ੍ਹ, ਕੇਰਾਂ ਤਾਂ ਆਪਾਂ ਖਿੱਚਾਂ ਰਹਿ ਗਈਆਂ ਇਹਨੂੰ ਕੱਲੀਆਂ ਦੇਣ ਵਾਲੀਆਂ। ਜਾਲ ਦੇ ਉੱਤੇ ਤਾਂ ਕੇਰਾਂ ਲਾਈ ਲਾਈ ਤੀ ਆਪਾਂ ਰੀਝ ਕੱਦੂ ਕੱਦੂਆਂ ਵਾਲੇ ਸਾਰੇ ਦੇ ਵਿੱਚ ਆ ਪਿਆ ਬਾਂਸ ਖੜੇ ਕਰੇ ਤੇ ਲਾ ਤਾ ਜਾਲ ਦੀ ਪੂਰੀ ਤਿਆਰੀ ਕਰੀ ਪਈ ਆ। ਜਾਲ ਦਾ ਸਟਰਕਚਰ ਵੀ ਪੂਰਾ ਆਪਾਂ ਚੰਗਾ ਬਣਾਇਆ ਹੈਗਾ ਵੀ ਹੁਣ ਜਿਹੜੀਆਂ ਨਵੀਆਂ ਆਪਾਂ ਨਵੇਂ ਕੱਦੂ ਲਾਏ ਆ, ਇਹ ਆਪਾਂ ਸਾਰੇ ਤਾਂ ਹੀ ਚੜਾਉਣੇ ਹੈਗੇ ਪੂਰਾ ਫਿਰ ਹੈ
ਇੱਕੋ ਹੀ ਵਾਰੀ ਇੱਕੋ ਹੀ ਵਾਰੀ।
ਇੱਕ ਹਾਂ ਇੱਕ ਸਿੰਗਲ ਤਾਰ ਥੱਲੋਂ ਦੀ ਆਪਾਂ ਉਹ ਉਹ ਦੇਵਾਂਗੇ, ਉਹ ਪੱਟ ਪੈਰ ਜੀ ਥੱਲੋਂ ਦੀ ਉਹ ਹੀ ਫੇਰਾਂਗੇ, ਉਹ ਕਾਮਯਾਬ ਵੱਧ ਹੈਗੀ। ਤੇ ਸਾਰੇ ਦੇ ਵਿੱਚ ਜਾਲ ਕੇਰਾ ਪੁਣਤਾ, ਜਿੱਥੇ ਕੱਦੂ ਆ, ਕੱਦੂਆਂ ਨੂੰ ਜ਼ਿਆਦਾ ਦਿੱਕਤ ਆਉਂਦੀ ਆ ਡੈਡੀ ਕੱਦੂਆਂ ਦੀ ਫਸਲ ਦੇ ਵਿੱਚ ਮੈਨੂੰ ਲੱਗਦਾ ਹਨਾ ਜਾਂ ਹਾਂ ਜਾਲ ਲੱਗਿਆ ਹੋਵੇ ਕੱਦੂ ਦੀ ਵੀ ਫਸਲ ਦੇ ਵਿੱਚ ਜ਼ਿਆਦਾ ਦਿੱਕਤ ਆਉਂਦੀ ਆ, ਕੱਦੂ ਥੱਲੇ ਗਲਦਾ ਵੱਧ ਹੈ।
ਕੱਦੂਆਂ ਤਾਂ ਹਮੇਸ਼ਾ ਹੀ ਜਾਲ ਲੱਗਿਆ ਹੋਵੇ।
ਆ ਹੁਣ ਵੀ ਤੁਸੀਂ ਦੇਖ ਲਓ ਜਿਵੇਂ ਮੀਂਹ ਪੈ ਰਿਹਾ ਤਾਂ ਫੰਗਸ ਦੇ ਰੋਗ ਇਹ ਆਉਣਗੇ ਆਉਣਗੇ। ਤਾਂ ਆਪਾਂ ਜਾਲ ਤਾਂ ਆਪਾਂ ਓਕੇ ਆ,
ਜਾਲ ਤਾਂ ਉੱਤੇ।
ਜਾਲ ਆ ਵੀ ਉਹ ਕਰਤਾ। ਮੈਂ ਸੋਚ ਰਿਹਾ ਸੀ ਡੈਡੀ ਇੱਕ ਹੋਰ ਗੱਲ, ਮੈਂ ਕਿਹਾ ਆਪਾਂ ਜਿਹੜੀ ਇੱਕ ਤਾਰ ਆਪਣੇ ਕੋਲ ਪਈ ਹੈ ਉਹਦਾ ਆਪਾਂ ਨਾ ਐਸ ਲੋਟ ਇੱਕ ਐਸ ਲੋਟ ਟੇਢੇ ਲੋਟ ਇੱਕ ਤਾਰ ਛੱਡ ਕੇ ਟੇਢੇ ਲੋਟ ਵੀ ਇੱਕ ਖਿੱਚ ਦੇ ਦਈਏ, ਤਾਂ ਫਿਰ ਵੀ ਸਾਰਾ ਜਾਲ ਵਧੀਆ ਰਹੂਗਾ। ਖਿੱਚ ਖਿੜ ਜਿਵੇਂ ਜਦੋਂ ਦਿੱਕਤ ਆਪਾਂ ਨੂੰ ਪੈਣ ਲੱਗੀ, ਬੱਲਾਂ ਜ਼ਿਆਦਾ ਬਾਹ ਤਾਂ ਚੜ੍ਹ ਗਈਆਂ, ਉਦੋਂ ਆਪਾਂ ਇਹ ਕਰਾਂਗੇ। ਆਹ ਖਿੱਚ ਨੂੰ ਅਸੀਂ ਛੱਡਤਾ, ਸਾਈਡਾਂ 'ਤੇ ਖਿੱਚਾਂ ਬਸ ਦੇਣੀ ਦੇਣ ਵਾਲੀਆਂ ਰਹਿ ਗਈਆਂ। ਕੱਲ੍ਹ ਇੰਨਾ ਕੁ ਸਾਰਾ ਇਹ ਕੰਮ ਆਪਣਾ ਕੰਪਲੀਟ ਹੋ ਗਿਆ ਜਾਲ ਬੰਨਣ ਬੰਨਣ ਵਾਲਾ। ਅਤੇ ਹੁਣ ਨਵਾਂ ਕੰਮ ਬਸ ਕੱਲ੍ਹ ਤੋਂ ਪ੍ਰੋਸੈਸ ਦੇਖਦੇ ਹਾਂ, ਅੱਜ ਅੱਜ ਹੀ ਦੇਖਦੇ ਹਾਂ ਆਪਾਂ ਥੱਲੇ ਜੇ ਸ਼ਾਮ ਜੇ ਤੱਕ ਮਾੜਾ ਜਿਹਾ ਹੋ ਗਿਆ ਬੱਤ ਹੋ ਗਿਆ ਕੰਮ, ਤਾਂ ਥੱਲੇ ਥੱਲੇ ਆਪਾਂ ਫੇਰ ਕੇ ਤੇ ਜਾਲ ਦੀ ਸ਼ੁਰੂਆਤ ਅੱਜ ਹੀ ਆਪਾਂ ਕਰ ਦਾਂਗੇ ਬਣਾਉਣ ਦੀ।
ਹੂੰ ਹੂੰ।
ਬਾਪੂ ਤੜਕੀ ਖੇਤ ਆ ਕੇ ਸਕੂਨ ਪੂਰਾ ਮਿਲਦਾ ਨਾ, ਹਰਿਆਲੀ ਇੱਥੇ ਸਾਡੇ ਬਹੁਤ ਜ਼ਿਆਦੇ ਆ ਤੇ ਬਹੁਤ ਵਧੀਆ ਥਾਂ ਤੇ ਆਪਣਾ ਕੋਠਾ ਹੈਗਾ, ਉੱਪਰ ਉੱਚਾ ਹੈਗਾ ਥਾਂ ਤੇ ਬਹੁਤ ਜਿੰਨੇ ਆਪਾਂ ਕਹਿ ਦਈਏ ਬੂਟੇ ਬਾਟੇ ਆਪਾਂ ਫਲਾਂ ਦੇ ਵੀ ਲਾ ਰੱਖੇ ਆ, ਹਰਿਆਲੀ ਬਹੁਤ ਜ਼ਿਆਦੇ ਆ, ਸਕੂਨ ਮਿਲਦਾ ਕੇਰਾਂ ਆ ਕੇ ਖੇਤ ਸਵੇਰੇ ਸਬਜ਼ੀ ਦੇ ਵਿੱਚ ਵੜਦੇ ਆ ਕੇ ਤੇ ਜਿੰਨਾ ਆਪਾਂ ਕਹਿ ਦਈਏ ਬਹੁਤ ਜ਼ਿਆਦਾ ਸਕੂਨ, ਜਿੰਨਾ ਆਪਾਂ ਕਹਿ ਦਈਏ ਉਨਾ ਜ਼ਿਆਦਾ ਸਕੂਨ ਮਿਲਦਾ ਵੀ ਖੇਤ। ਮੈਂ ਕਹਿੰਦਾ ਸਵੇਰੇ ਬੰਦਾ ਲਾਜ਼ਮੀ ਆਵੇ ਤੇ ਬੰਦੇ ਦੀਆਂ ਟੈਨਸ਼ਨਾਂ ਟੂਸ਼ਨਾਂ ਨੇ ਕਿਧਰੇ ਹੀ ਜਾਂਦੀਆਂ ਨੇ, ਦੂਰ ਹੋ ਜਾਂਦੀਆਂ ਨੇ, ਦਿਮਾਗ ਦੇ ਉੱਤੇ ਕੁਛ ਮਰਜ਼ੀ ਹੋ ਜਾਵੇ। ਜ਼ਿੰਦਗੀ ਦੇ ਵਿੱਚ ਜਿਹੜਾ ਸਬਜ਼ੀ ਦੇ ਵਿੱਚ ਇੱਕ ਪੈਂਦਾ ਨਾ ਡੈਡੀ, ਦੂਜੇ ਖੇਤ ਸਬਜ਼ੀ ਆਪਣੇ ਦੋਵੇਂ ਖੇਤ ਹੀ ਐਂ ਵੀ ਚੱਲਦੇ ਆ, ਅਮਰੂਦਾਂ ਦੇ ਬੂਟੇ ਵੀ ਆਪਣੇ ਦੋਵੇਂ ਖੇਤ ਹੀ ਆ, ਇਹ ਵੀ ਫਲ ਇਹਨੇ ਪੂਰਾ ਚੱਕ ਰੱਖਿਆ ਹੁਣ ਅਮਰੂਦਾਂ ਨੇ।
ਤੇ ਬਸ ਗਾਹਾਂ ਆਪਾਂ ਨੂੰ ਅਮਰੂਦ ਇਹ ਖਵਾਉਣ ਨੂੰ ਤਿਆਰ ਆ। ਇਹ ਅਮਰੂਦ ਵਧੀਆ ਲੱਗਦੇ ਤੇ ਵੀ ਪੂਰੇ ਨਾ ਵੱਡੇ ਵੱਡੇ ਲੱਗਦੇ ਆ। ਤੇ ਇੱਧਰਲਾ ਇੱਕ ਆ ਦੇਸੀ ਬੂਟਾ, ਇਹ ਇਹ ਬਹੁਤ ਸਾਲ ਪਹਿਲਾਂ ਮੈਂ ਹੀ ਲਾਇਆ ਸੀ ਇਹ ਵੀ, ਇਹਨੇ ਵੀ ਪੂਰੇ ਛੋਟੇ ਛੋਟੇ ਅਮਰੂਦ ਚੱਕ ਰੱਖੇ ਹੈਗੇ। ਮੈਨੂੰ ਥੋੜਾ ਸ਼ੌਂਕ ਵੱਧਦਾ ਇਹ ਚੀਜ਼ਾਂ ਦਾ, ਹੋਰ ਸਾਡੇ ਘੱਟ ਸੀ ਸਾਰਿਆਂ ਨੂੰ, ਮੈਨੂੰ ਵੱਧਦਾ। ਮੇਰੇ ਬਾਪੂ ਨੂੰ ਇਹ ਚੀਜ਼ ਦਾ ਪੂਰਾ ਹੋਆ, ਬਾਪੂ ਪੂਰਾ ਹੋਆ ਖੁਸ਼ ਹੈ।
ਆ ਬਾਈ ਪੱਟਾਂ ਵਾਲੀ
ਇਹ ਪੱਟ ਦਾਂਗੇ ਤਾਂ ਦਵਾਈ ਦੇਖਨੇ ਕਰ ਦਾਂਗੇ ਇਹਦੇ ਤੇ। ਇਹ ਬਹੁਤ ਫੈਲ ਰਹੀ ਜਾਂਦੀ ਹੈਗੀ, ਇਹ ਤਾਂ ਜੜ ਥਿਆ ਨਹੀਂ ਰਹੀ ਯਾਰ, ਗਾਹਾਂ ਗਾਹਾਂ ਲਾ ਲੈਂਦੀ ਹੈ।
ਥੋੜੀ ਜਿਹੀ ਏਜਲ ਪਈ ਹੈ ਨਾ ਏਜਲ ਪਈ ਹੈ ਨਾ ਆਪਾਂ ਕੋਲ ਥੋੜੀ ਜਿਹੀ, ਇੱਥੇ ਛਿੜਕ ਕੇ ਜਾ ਇੱਥੇ ਮੂੰਹ ਜ਼ਮੀਨ ਆ ਤੋਰੀਆਂ ਤੋਰੀਆਂ ਵਧੀਆ ਦੇਣ ਚਾਰ ਰੁਪਈਏ ਅਜੇ ਮੀਂਹ ਪੈਣ ਹਟ ਗਿਆ।
ਹਾਂ ਹਾਂ ਛਿੜਕ ਜਾਂਗੇ। ਤੋਰੀਆਂ ਇਹ ਵੀ ਵਧੀਆ ਖੜੀਆਂ ਨਾ, ਤੋਰੀਆਂ ਇਹ ਵੀ ਚੱਲਣਗੀਆਂ। ਹਾਂ ਰੁਪਈਏ ਦੇਣ ਦੇ ਆਪਾਂ ਚਾਂਸ ਪੂਰੇ ਨੇ ਇਹਨਾਂ ਦਾ। ਇੱਥੇ ਤਾਂ ਪੂਰੀਆਂ ਚੰਗੀਆਂ ਖੜੀਆਂ, ਇੱਥੇ ਟਰੈਕਟਰੀਆਂ ਨੇ ਲਾ ਛੱਡਣੀਆਂ ਉਹਦੇ ਲੰਘਾਇਆ ਉਹਨਾਂ ਨੇ। ਨਹੀਂ ਇੱਥੇ ਤਾਂ ਹਾਂ
ਕੁਝ ਨਹੀਂ ਹੁੰਦਾ ਇਹਨਾਂ ਨੂੰ, ਇਹ ਤਾਂ ਜਾਂ ਹੁਣ ਚੱਲ ਪਈਆਂ ਹੋ ਜਾਓ
ਨਾਲੇ ਜਮਾ ਜਮਾ ਆਰਗੈਨਿਕ ਨੇ ਇਹ। ਉਹ ਲੱਗੀ ਖੜੀ ਤੇ ਕਿੰਨੀ ਸੋਹਣੀ। ਹਾਂ
ਤੇ ਪੰਜ ਚਾਰ ਦੀ ਤਾਂ ਬਤੋੜੀ ਲਵਾਂਗੇ, ਕੋਈ ਗੱਲ ਬਣ
ਹਾਂ ਸਬਜ਼ੀ ਬਣ ਜੂਗੀ। ਚਲੋ ਡੈਡੀ ਆਪਾਂ ਆਉਂਦੇ ਹੋਏ ਦੇਖਦੇ ਆਂਗੇ, ਆਪਾਂ ਮਾੜਾ ਪਹਿਲਾਂ ਗੇੜਾ ਲਈਏਗਾ। ਮੈਨੂੰ ਲੱਗਦਾ ਆਪਣੇ ਜੋਗੀਆਂ ਤਾਂ ਮਿਲ ਹੀ ਜਾਣੀ ਆਪਾਂ ਨੂੰ। ਅਸੀਂ ਦੋਵੇਂ ਖੇਤ ਵਧੀਆ ਆਪਦਾ ਕੰਮਕਾਰ ਕੀਤਾ ਹੋਇਆ ਬਾਈ, ਜਿੰਨੀ ਕਿ ਸਾਡੇ ਕੋਲੇ ਹੈਗਾ ਪਰਮਾਤਮਾ ਨੇ ਵਾਹਣ ਸਾਨੂੰ ਦਿੱਤਾ। ਝੋਨਾ ਵੀ ਆਪਣਾ ਵਧੀਆ ਹੈਗਾ, ਪੂਰਾ ਕਾਇਮ ਆ। ਛੱਬੀ ਝੋਨਾ ਲਾਇਆ ਸੀ, ਬਸ ਆਪਾਂ ਇੱਕ ਅੱਧੇ ਦਿਨ ਚ ਰੇਹ ਦਾ ਲਾਸਟ ਪ੍ਰੋਸੈਸ ਪੂਰਾ ਕਰਕੇ ਬਸ ਆਪਾਂ ਇਹਨੂੰ ਕੰਪਲੀਟ ਕਰ ਦਾਂਗੇ। ਤੇ ਹੁਣ ਤਾਂ ਆਪਣਾ ਆਪ ਉਹ ਵੀ ਚੱਲ ਪਈ ਦੋਗੀ ਜਿਹੜੀ ਤੇ ਦਵਾਈ ਵਰਤੀ ਸੀ ਨਾ, ਫੁੱਟਣ ਲੱਗ ਗਈ ਆ, ਦੁਬਾਰੇ ਚੱਲ ਪਿਆ ਵਧੀਆ ਝੋਨਾ। ਬਾਕੀ ਵਾਹਣ ਬਹੁਤ ਤਾਕਤਵਰ ਨੇ ਇਹ। ਪਾਣੀ ਪਾਣੀ ਥੋੜਾ ਜਿਹਾ ਮਾਰ ਮਾਰ ਪਾ ਗਏ ਵਾਹਣਾਂ ਨੂੰ, ਤੇ ਨਹੀਂ ਤਾਂ ਇਹ ਵਾਹਣ ਬਹੁਤ ਨਹੀਂ ਹੈ ਜੀ ਜਿੰਨਾ ਆਪਾਂ ਕਹੀਏ ਤਾਂ।
ਲਾਈ ਹੋਊ ਗੱਲ ਕੋਈ ਨੇ ਮੋਟਰ
ਹਾਂ ਤਾਕਤਵਰ, ਹੱਦ ਤੋਂ ਜ਼ਿਆਦਾ ਤਾਕਤਵਰ ਵਾਹਣ ਹੈ। ਚਲਾਈ ਹੈ ਚਾਚੇ ਨੇ ਮੋਟਰ ਗੱਲ ਬਹੁਤ।
ਪਹਿਲਾਂ ਇਹਨੂੰ ਐਂ ਕਰੀ, ਕੱਲ ਨੂੰ ਪਾਵਾਂਗੇ ਪਾਣੀ ਫਿਰ ਅੱਜ ਦਾ।
ਕੱਲ ਨੂੰ ਪਾ ਦਾਂਗੇ ਬਸ ਪਾਣੀ। ਚਲੋ ਆਪਾਂ ਉਧਰਲੇ ਖੇਤ ਦਿੰਦੇ ਹਾਂ ਆਪਾਂ ਗੇੜਾ। ਹੁਣ ਇਹ ਤੇਰਾ ਮੈਨੂੰ ਧੱਕਾ ਲੱਗਦਾ ਤੜਕੇ ਜੇ ਤਾਂ ਚੱਲ ਅਸੀਂ ਐਂ ਸੋਚਿਆ ਸੀ ਵੀ ਥੋੜਾ ਹੀ ਪਾਇਆ, ਪਰ ਹੁਣ ਮੰਮੀ ਮੈਨੂੰ ਲੱਗਦਾ ਰੱਬ ਦਿਨੋਂ ਦਿਨ ਧੱਕੇ ਕਰਦਾ ਤੁਰਿਆ ਜਾਂਦਾ ਆਪਣੇ ਨਾਲ, ਗੋਭੀ ਨਹੀਂ ਲਾਉਣ ਦਿੰਦਾ।
ਹੋਰ।
ਆ ਬੈਠੇ ਅੱਜ ਵਿਹਲੇ ਨਹੀਂ, ਕੋਈ ਨਾ ਕੋਈ ਖੇਤ ਕੰਮ ਕਰਨਾ ਸੀ ਅੱਜ, ਜਿਹੜਾ ਕੰਮ ਸੀ ਖੇਤ ਵਾਲਾ ਦੇਖਣਾ ਉਹਦਾ ਕਰ ਲੈਂਦੇ ਅੱਜ। ਮੀਂਹ ਵਾਲਾ ਤਾਂ ਫਿਰ ਰੱਬ ਨੇ ਕੰਮ ਡੇਢ ਹੀ ਕਰਤਾ ਪੂਰਾ ਨਹੀਂ ਆਇਆ।
ਇਹਦਾ ਕਈ ਦਿਨ ਦੱਸਿਆ, ਅੱਠ ਦਿਨ ਦੱਸਿਆ ਉਹਨਾਂ ਨੇ।
ਅੱਠ ਦਿਨ ਦੱਸਿਆ ਸਿਆਪਾ ਹੀ ਹੋ ਗਿਆ ਫਿਰ। ਚਲ ਕੋਈ ਨਾ, ਕੁਝ ਨਹੀਂ ਹੁੰਦਾ, ਮਰਜ਼ੀ ਹੈ ਪ੍ਰਮਾਤਮਾ ਦੀ ਜਿਵੇਂ।
ਜੇ ਰਾਤ ਬਾਗੇ ਦੇ ਪਾਏ ਹੁੰਦੇ, ਜੇ ਰਾਤ ਬਾਗੇ ਹੁੰਦੇ ਪਾਏ ਹੁੰਦੇ।
ਹੈਂ ਹਾਂ ਪਾ ਦਿੰਦੇ ਬੱਟਾਂ ਜੀ ਗੱਲ। ਚਲ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਜੋ ਇਹਨੂੰ ਮਨਜ਼ੂਰ ਹੈ, ਹੋਣਾ ਤਾਂ ਉਹੀ ਹੈ। ਕਿਉਂ ਮਾਤਾ ਠੀਕ ਹੈ?
ਫਿਰ ਹੋਰ ਰੱਬ ਨੀ ਹਟਦਾ।
ਖੇਤ ਸਭ ਤੋਂ ਪਹਿਲਾਂ ਡੈਡੀ ਦਾ ਕੰਮ ਉਹ ਵੀ ਆ ਗਿਆ। ਅੱਜ ਕਿੱਧਰ ਗਏ ਦੋ? ਉਹ ਉੱਥੇ ਪਾ ਦੇ ਪਰਾਂ ਖੱਬਲ ਜੀ।
ਸਭ ਤੋਂ ਪਹਿਲਾਂ ਖੇਤ ਆ ਕੇ ਇਹੀ ਕੰਮ ਕਰੀਦਾ। ਜੀ ਥਰਾ ਜ਼ਿਆਦਾ ਦਾ ਸਭ ਤੋਂ ਵੱਧ ਮੋਹ ਕਰਦਾ ਨਾ ਆਪਾਂ, ਇਹਦਾ ਕਿਧਰੇ ਜਾਂਦੀ ਨਹੀਂ, ਇਹਦਾ ਰਹਿਣੀ ਇਹਦੇ ਕੋਲੇ। ਕਿੰਨਾ ਜ਼ਿਆਦਾ ਮੋਹ ਪੈ ਰਿਹਾ ਨਾ ਆਪਾਂ ਇਹਨਾਂ ਦਾ ਆਪਣੇ ਨਾਲ। ਉਹ ਡੀਕੀ ਜਾਂਦੇ ਨੇ, ਡੀਕੀ ਜਾਂਦੇ ਨੇ। ਜਿੱਦੇ ਸਬਜ਼ੀ ਨਾ ਵੀ ਤੋੜੀ ਅਸੀਂ, ਉਹਦੇ ਵੀ ਇਹਨਾਂ ਨੂੰ ਪਤਾ ਹੁੰਦਾ ਵੀ ਆਉਣਗੇ ਲਾਜ਼ਮੀ।
ਤੋ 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 ਤੋ
ਅੱਜ ਕਿਧਰੇ ਨਾ ਕਿਧਰੇ ਟੱਪ ਗਏ ਦੋ, ਆਉਣਗੇ ਤਾਂ ਲਾਜ਼ਮੀ ਨੇ। ਰੋਟੀ ਰੱਖ ਦਿਓ, ਗੇੜਾ ਗੇੜਾ ਫਿਰ ਦੇ ਕੇ ਆ ਜਾਓ, ਆ ਜਾਓ।
ਚਲੋ
ਚਲੋ ਮੰਮੀ ਤੋੜੀ ਫਿਰ ਸਬਜ਼ੀ। ਆ ਜਿਹੜਾ ਲੂੰਗਰ ਚੱਕੀ ਫਿਰਦਾ ਕੇਲਿਆਂ ਦਾ, ਵੱਢ ਲਿਆ ਉੱਥੋਂ, ਇਹ ਹੋ ਜਾਂਦੇ ਸੇਲ
ਇਹ ਸੇਲ ਹੋ ਜਾਣਗੇ ਚਾਲੀ ਰੁਪਏ ਕਿਲੋ।
ਚਾਲੀ ਰੁਪਏ ਕਿਲੋ।
ਹਾਂ,
ਮੇਰਾ ਬਾਪੂ ਤਾਂ ਬਈ ਇੱਕ ਗੱਲ ਆ, ਮੇਰਾ ਬਾਪੂ ਹੈ ਹੀ ਰਹੀ ਆ, ਕਿਸੇ ਵੀ ਚੀਜ਼ ਦਾ ਉਹ ਨਹੀਂ ਹੋਣ ਦਿੰਦਾ, ਇਹ ਵਿਅਰਥ ਨਹੀਂ ਜਾਣ ਦਿੰਦਾ ਖੇਤ ਦੇ ਵਿੱਚ। ਆਹ ਇਹ ਲੂੰਗਰ ਡਿੱਗ ਪਿਆ ਸੀ ਹਵਾ ਨਾਲ, ਕਹਿੰਦਾ ਚਲੋ ਇਹਨੂੰ ਚੱਕੀਏ ਵੀ ਹੁਣ ਇਹ ਕੇਲੇ ਵਧੀਆ ਬਣੇ ਖੜੇ ਨੇ, ਬਹੁਤ ਵਧੀਆ ਕੇਲੇ ਬਣੇ ਖੜੇ ਨੇ, ਪੂਰਾ ਸੋਹਣਾ ਲੂੰਗਰ ਬਣਿਆ ਖੜਾ ਹੈ। ਕਹਿੰਦਾ ਉਹ ਕਰ ਲਿਆ ਵਧੀਆ, ਪਰ ਇਹ ਪੂਰਾ ਚਾਹ ਕੇ ਲੈਂਦੇ ਨੇ।
ਇਹਨੂੰ ਪੂਰਾ ਚਾਹ ਕੇ ਭਈਏ ਹੋਏ ਤੇ ਜਿਵੇਂ ਆਪਣੇ ਆਹ ਆਉਂਦੇ ਨੇ ਕੇਰਲਾ ਕੂਰਲਾ ਵਾਲੇ ਆਉਂਦੇ ਨੇ, ਉਹ ਪੂਰਾ ਚਾਹ ਕੇ ਉਹ ਖਾਂਦੀ ਇਹ ਚੀਜ਼ ਬਾਹਲੀ ਆ।
ਹਾਂ ਹਾਂ, ਅੱਛਾ ਕੇਰਲਾ ਬੰਨੀ, ਹਾਂ ਉਹ ਇਹ ਖਾਂਦੇ ਨੇ, ਆਪਾਂ ਉਧਰ ਕੇਲਾ
ਤੇ ਜਿਹੜੇ ਆਪਣੀਆਂ ਕੁੜੀਆਂ ਬਾਹਰ ਕੈਨੇਡਾ ਅਮਰੀਕਾ ਜਾ ਕੇ ਆਈਆਂ ਨੇ, ਉਹ ਵੀ ਖਾਂਦੀਆਂ ਨੇ।
ਉਹ ਵੀ ਖਾਂਦੀਆਂ। ਅੱਛਾ ਜਿਹੜੇ ਆਪਣੇ ਕੁੜੀਆਂ ਉਹ ਵੀ ਕੈਨੇਡਾ ਅਮਰੀਕਾ ਜਾ ਕੇ ਉਹ ਵੀ ਖਾਂਦੀਆਂ ਨੇ। ਬਹੁਤ ਯਾਰ ਮੈਂ ਕਹਿਣਾ ਆਪਾਂ ਵੀ ਜੇ ਕਮਾਈ ਕਰਨੀ ਹੈ ਨਾ ਬੰਦੇ ਨੇ, ਹਾਂ ਆਪਣੇ ਤਾਂ ਕਈ ਹੋਰ ਵੀ ਆਪਣੇ ਤਾਂ ਹੋ ਵੀ ਹੋਏ ਵੀ ਖੜੇ ਆ ਵੀਹ ਪੱਚੀ ਬੂਟੇ ਦਾ ਹੋਰ ਲਾ ਦਾਂਗੇ।
ਆਪਾਂ ਤਾਂ ਲਾਉਣੇ ਆ ਦਸ ਵੀ ਬੂਝੇ ਹੋਰ ਇਹਨੂੰ ਪੜ ਪੜ ਇਹਦੇ ਨਾਲੇ ਤੇ ਹੋਰ ਲਾ ਦਾਂਗੇ, ਹੋਰ ਹੋ ਜਾਣ।
ਹਾਂ ਇਹ ਵਧੀਆ ਆ ਨਾ ਆਪਾਂ ਕਮਾਈ ਦਾ ਸਾਧਨ
ਵਧੀਆ ਵਧੀਆ ਕਮਾਈ ਵਾਲੀ ਸਾਧਨ ਹੈ, ਨਾ ਇਹ ਤੇ ਕੋਈ ਰੇਹ ਸਪਰੇ ਹੁੰਦੀ ਹੈ।
ਯਾਰ। ਹਾਂ ਨਾ ਕੋਈ ਰੇ ਸਪਰੇ ਵਾਲਾ, ਸਭ ਤੋਂ ਵੀ ਮੈਂ ਆਰਗੈਨਿਕ ਚੀਜ਼ ਆ ਆਪਾਂ ਇੱਕ ਤਰ੍ਹਾਂ ਦੀ, ਇਹ ਇਹ ਆਰਗੈਨਿਕ ਆਪਾਂ ਕਹਿ ਸਕਦੇ, ਕੋਈ ਚੀਜ਼ ਨਹੀਂ ਹੁੰਦੀ ਜੇ।
ਹਾਂ ਹਾਂ, ਇਹ ਉੱਥੇ ਆਪਾਂ ਹੁਣ ਕੋਈ ਰੇਹ ਨਹੀਂ, ਕੋਈ ਸਪਰੇ ਨਹੀਂ, ਕੋਈ ਪਾਣੀ ਪਾਣੀ ਲੱਗਦਾ ਇਕੱਲਾ ਮੋਟਰ ਦਾ ਖੁੱਦਣ ਵਾਲੇ ਦਾ।
ਹਾਂ
ਉਹਨਾਂ 'ਚ ਕੀ ਹੈ, ਕੁਛ ਨਹੀਂ ਪਾਇਆ ਇਹਨਾਂ 'ਚ, ਇਹ ਆਪੇ ਹੁੰਦੇ ਆ।
ਹਾਂ ਬਾਕੀ ਮੈਂ ਇੱਕ ਗੱਲ ਸੋਚੀ ਆ, ਆਪਾਂ ਫਾਟਕਾਂ ਤੇ ਜਾ ਕੇ ਵੀ ਉੱਥੇ ਯਾਰ ਹਰੇਕ ਕੋਈ ਦੇਖ ਆਪਣੇ ਅਰਬੀ ਦੇ ਪੱਤੇ ਹੀ ਵਿਕਦੇ ਨੇ ਹਨਾ ਉਰੇ, ਉੱਥੇ ਉਹ ਵੀ ਵਿਕ ਜਾਣੇ।
ਉੱਥੇ ਤਾਂ ਆਪਾਂ ਮੈਂ ਖੱਬਲ ਦੇ ਪੱਤੇ ਲੈ ਜਾਓ, ਵੀ ਵਿਕ ਜਾਣਗੇ।
ਹਾਂ ਸਹੀ ਗੱਲ ਆ।
ਲੋਕ ਭਖੜਾ ਵੇਚੀ ਜਾਂਦੇ ਆ, ਕੱਚਾ ਤੋੜ ਤੋੜ ਸਾਗ ਖਾਤਰ, ਤਾਂਦਲਾ ਵੇਚੀ ਜਾਂਦੇ ਆ।
ਹਾਂ ਭਖੜਾ ਭਖੜਾ ਸਾਗ। ਹਾਂ
ਉੱਥੇ ਕੁੱਲ ਚੀਜ਼ ਵਿਕਦੀ ਆ ਬਈ, ਆਪ ਦਾ ਵੇਚਣ ਦੀ ਹਿੰਮਤ ਚਾਹੀਦੀ ਆ ਬੰਦੇ ਦੀ।
ਹਾਂ ਹਿੰਮਤ ਚਾਹੀਦੀ ਆ ਵੀ ਆਪਾਂ ਜਿਹੜੀ ਹੁਣ ਜਿਵੇਂ ਵੀ ਹਿੰਮਤ ਹਰੇਕ ਚੀਜ਼ 'ਚ, ਹੁਣ ਆਪਾਂ ਜਿਹੜੀ ਥੋੜੀ ਥੋੜੀ ਸਬਜ਼ੀ ਹੁੰਦੀ ਉਹ ਵੀ ਲੈ ਜਾਂਦੇ ਆਪਾਂ ਤੋੜ ਕੇ ਨਾ, ਕੋਈ ਦੋ ਕਿਲੋ ਹੈਗੀ, ਕੋਈ ਕਿਲੋ ਹੈਗੀ ਆਪਾਂ ਨੂੰ ਸਬਜ਼ੀ,
ਹਾਂ, ਮੈਂ ਉਹ ਉਹੀ ਦੱਸ, ਕੋਈ ਸੌ ਦੀ ਵਿਕੀ, ਕੋਈ ਦੋ ਸੌ ਦੀ ਵਿਕੀ, ਕੋਈ ਪੰਜ ਸੌ ਦੀ ਵਿਕੀ,
ਹਾਂ ਕੋਈ ਪੰਜਾਹ ਦੀ ਵਿਕ ਗਈ ਹਨਾ, ਵੀ ਐਂ ਕਰਕੇ ਵਧੀਆ ਪੈਸੇ ਵੱਟੇ ਜਾਂਦੇ ਹੈਗੇ।
ਵਿੱਚ ਹੀ ਰਲ ਮਿਲ ਕੇ ਸਾਰੇ ਦੇ ਪੱਟੇ ਜਾਂਦੇ ਆ।
ਕਮਾਈ ਕਰਨ ਵਾਸਤੇ ਬਾਈ ਮੇਰੇ ਬਾਪੂ ਨੇ ਤਰੀਕੇ ਬਾਹਲੇ ਲੱਭੇ ਹੋਏ ਨੇ। ਇਹ ਜਿਵੇਂ ਹੁਣ ਸਾਡੇ ਚਿੱਬੜ ਲਾਏ ਹੋਏ ਸੀ, ਚਿੱਬੜ ਲਾਏ ਨੇ, ਚਿੱਬੜਾਂ 'ਚੋਂ ਵਧੀਆ ਕਮਾਈ ਕੀਤੀ ਬਾਪੂ ਨੇ। ਤੇ ਹੁਣ ਅੱਜ ਕੇਲੇ ਕਹਿੰਦਾ ਇਹ ਕੇਲੇ ਵਾ ਤੇਰੇ ਹਿਸਾਬ ਨਾਲ ਕਿੰਨੇ ਕੁ ਦੇ ਵਿਕ ਜਾਣਗੇ?
ਇਹ ਵਿਕ ਜਾਣਗੇ ਦੋ ਤਿੰਨ ਸੌ ਦੇ।
ਦੋ ਤਿੰਨ ਸੌ ਦੇ ਵਿਕ ਜਾਣਗੇ। ਲੈ ਦੋ ਤਿੰਨ ਤਿੰਨ ਸੌ ਦਾ ਕਹਿੰਦਾ ਲੂੰਗਰ ਵਿਕ ਜੂਗਾ। ਵਧੀਆ ਆਪਾਂ ਯਾਰ ਕਮਾਈ ਕਰਨ ਵਾਸਤੇ ਬੰਦੇ ਦਾ ਦਿਮਾਗ ਵੀ ਹੋਣਾ ਜ਼ਰੂਰੀ ਆ, ਇਕੱਲਾ ਇਹ ਨਹੀਂ ਹੈਗਾ ਵੀ ਬਸ ਸਬਜ਼ੀ।
ਹਾਂ, ਬਾਕੀ ਇੱਥੇ ਇੱਥੇ ਡਿੱਗ ਕੇ ਖਰਾਬ ਹੀ ਹੁੰਦਾ, ਉੱਥੇ ਆਪਾਂ ਵੇਚਦੇ ਨਾ ਕੋਈ ਢਿੱਡ 'ਚ ਪਾਊ ਇਹਨੂੰ।
ਹਾਂ ਨਾ ਢਿੱਡ ਚ ਪਊਗਾ, ਸਹੀ ਗੱਲ ਆ। ਕਮਾਈ ਕਰਨ ਵਾਸਤੇ ਤਾਂ ਬਾਪੂ ਨੂੰ ਪੁੱਛੋ ਫਿਰ, ਕਮਾਈ ਕਰਨ ਦੇ ਤਰੀਕੇ ਦੇ ਅਲੱਗ ਵਾਲੇ ਨੇ। ਚਲੋ ਤੋੜਦੇ ਆ, ਭਿੰਡੀਆਂ ਰਹਿ ਗਈਆਂ ਥੋੜ੍ਹੀਆਂ ਜਿਹੀਆਂ।
ਦਿੰਨੇ ਹੁਣ ਭਿੰਡੀਆਂ 'ਚ। ਦੇਸੀ ਬੀ ਅੱਜ ਸਾਰਿਆਂ ਨੂੰ ਦਿਖਾ ਦੇ। ਸਾਰੇ ਕਹਿੰਦੇ ਤੁਹਾਡੇ ਕੋਲ ਜਿਹੜਾ ਦੇਸੀ ਬੀ ਆ, ਵੀ ਤੁਹਾਡੇ ਕਹਿੰਦੇ ਵੀ ਆਏ ਵਾਰੀ ਵਾਹਣ ਦੇ ਵਿੱਚ ਆਪ ਹੀ ਤਿਆਰ ਹੁੰਦਾ ਆ। ਵੀ ਸਾਡਾ ਆਪਦਾ ਦੇਸੀ ਬੀ ਹੈਗਾ, ਕਈ ਸਾਲਾਂ ਦਾ ਇਹ ਮੇਰੇ ਬਾਪੂ ਦਾ ਹੀ ਅੱਬੇ ਆਪ ਸਿੱਟਿਆ ਹੋਇਆ ਬੀ ਆ ਵਾਹਣ ਦੇ ਵਿੱਚ ਆਪਣੇ ਦੇ ਵਿੱਚ। ਕਈ ਸਾਲ ਮੈਨੂੰ ਵੀ ਪੰਜ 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 ਸਾਲ ਹੋ ਗਏ ਦੇਖਦੇ ਨੂੰ, ਇਹ ਕੋਈ ਨਾ ਕੋਈ ਕੱਦੂ ਆਏ ਵਾਰੀ ਪੱਕ ਜਾਂਦੇ ਆ, ਹਰੇ ਹੋ ਜਾਂਦੇ ਆ। ਇੱਥੇ ਨਹੀਂ ਇਕੱਲਾ, ਉਹ ਦੇਖੋ ਉਧਰ ਬਾਂਸ ਦੇ ਉੱਤੇ ਵੀ, ਆਹ ਦੇਖੋ ਇੱਧਰ ਜਾਂਦੀ ਬੱਲ। ਇਹ ਆਪਣੇ ਆਪ ਉਗਦਾ, ਸਾਡੇ ਸਾਰੇ ਵਾਹਣ ਦੇ ਵਿੱਚ ਆਪਣੇ ਆਪ ਉਗਦਾ। ਅਸੀਂ ਪੱਟ ਪੱਟ ਵੀ ਅੱਕ ਜਾਂਦੇ, ਪਰ ਹੁਣ ਨਹੀਂ ਹਟਦਾ। ਪਰ ਹੁਣ ਇਹਦੀ ਰੁੱਤ ਆ ਗਈ, ਹੁਣ ਸਾਉਣ ਦੇ ਵਿੱਚ ਆ ਗਏ। ਇਸ ਤੋਂ ਬਾਅਦ ਕੱਦੂ ਯਾਰ ਉਹੀ ਗੱਲ ਆ, ਕੱਦੂ ਮੁੱਕਦੇ ਨਹੀਂ ਹੈਗੇ ਇਹਦੇ ਤੋਂ।
ਹੁਣ ਇਹ ਬਾਰ੍ਹਵੇਂ ਮਹੀਨੇ ਤੇ ਹੀ ਕੱਦੂ ਖਵਾਊਗਾ ਫੁੱਲ।
ਹਾਂ, ਜਿੰਨਾ ਚਿਰ
ਇਹਦਾ ਸਿਆਲ ਮਾਰੂ ਇਹਨੂੰ, ਪਾਲਾ ਮਾਰੂਗਾ, ਉਹ ਨਹੀਂ ਮਰਦੀ ਇਹ, ਉਹ ਨਹੀਂ ਮਰਦੀ।
ਉਹ ਨਹੀਂ ਮਰਦੀ ਇਹ ਦੇਸੀ ਚੀਜ਼ ਬਾਪੂ ਦੇਸੀ ਹੁੰਦੀ ਹੈ ਨਾ, ਜੇ ਆਪਾਂ ਕਹੀਏ
ਦੇਸੀ ਫਿਰ ਇਹਦੇ ਇਹਦੇ ਦੇਖ ਮੱਛਰ ਨੇ ਕੋਈ ਅਟੈਕ ਕੀਤਾ?
ਕੋਈ ਟੈਕ ਨਹੀਂ।
ਫੁੱਲ ਬੱਲਾਂ ਤੇ ਮੱਛਰ ਅਟੈਕ ਕਰੀ, ਇਹਦੇ ਕਿਹੜਾ ਦਵਾਈ ਕਰੀ ਹੈ?
ਹਾਂ, ਸਹੀ ਗੱਲ ਆ। ਜਿਵੇਂ ਭਿੰਡੀਆਂ ਦੇ ਵਿੱਚ ਇੰਨਾ ਜ਼ਿਆਦਾ ਤੇਲਾ ਹੁੰਦਾ ਬਾਪਾ, ਤੇ ਪਰ ਅਟੈਕ ਨਹੀਂ,
ਹਾਂ, ਆ ਲਿਖਾ ਦਿਖਾ ਕੋਈ ਤੇਲੇ ਦੇ ਬੱਚਾ ਆਈ ਇਹਨੂੰ।
ਕੋਈ ਤੇਲੇ ਸਮੱਸਿਆ ਨਹੀਂ। ਤੁਸੀਂ ਐਂ ਦੇਖ ਲਓ, ਭਿੰਡੀਆਂ ਨੂੰ ਤੇਲਾ ਹੈਗਾ ਤੇ ਇਹਨੂੰ ਇਹਨੂੰ ਪਤੰਦਰ ਨੂੰ ਕੋਈ ਚੱਕਰ ਨਹੀਂ ਮੰਨ ਰਹੀ ਹੈ ਨਾ, ਨਾ ਇਹਨੂੰ ਸੁੰਡੀ ਪਵੇ।
ਇਹ ਪਹਿਲੇ ਦੀ ਨਾ ਨਾ ਇਹਨੂੰ ਸੁੰਡੀ ਪਵੇ।
ਸਹੀ ਗੱਲ ਆ। ਦੇਸੀ ਚੀਜ਼ ਹੈ ਜਿਹੜੀ ਆਪ ਹੀ ਉਗਦੀ ਆ, ਕਹਿੰਦੇ ਧਰਤੀ ਪੈਦਾ ਕਰਦੀ ਆ, ਉਹਨੂੰ ਫਿਰ ਸਮਰੱਥਾ ਵੀ ਉਹੀ ਜਿਹੀ ਦਿੰਦੀ ਆ ਵੀ ਉਹ ਨਹੀਂ ਹੁੰਦੇ। ਇਹ ਤੋਂ ਕੱਦੂ ਵੀ ਅਸੀਂ ਕਈ ਵਾਰੀ ਤੋੜ ਲਏ, ਤਿੰਨ ਚਾਰ ਵਾਰੀ ਕੱਦੂ ਵੀ ਤੋੜ ਲਿਆ। ਇਹੋ ਜਿਹੀ ਕੋਈ ਗੱਲ ਨਹੀਂ ਵੀ ਕੱਦੂ ਨਹੀਂ ਤੋੜ।
ਹੁਣ ਹੁਣ ਇਹ ਢੇਰ ਲਾ ਦਿਆ ਕਰੂ
ਹੁਣ ਢੇਰ ਲਾ ਦਿਆ ਕਰੂ ਨਾ। ਬਸ ਅਸੀਂ ਪਰ ਵੀ ਦੇਖਿਆ ਬਈ ਇਹਨੇ ਬਹੁਤ ਨਜ਼ਾਰੇ ਦਿੱਤੇ ਸੀ, ਤਾਂ ਹੀ ਪੱਟੀ ਨਹੀਂ ਪੱਟਦੇ ਨਹੀਂ ਹੈਗੇ। ਭਿੰਡੀਆਂ ਦੇ ਵਿੱਚ ਹੁਣ ਚੜ ਜਾਣਗੀਆਂ ਤੇ ਅਸੀਂ ਪੱਟਦੇ ਨਹੀਂ ਹੈਗੇ, ਆਪੀ ਆਪਣੇ ਆਪ ਆਟੋਮੈਟਿਕ ਹੀ ਹੋ ਜਾਂਦੀਆਂ। ਬਸ ਇਹ ਕੁਦਰਤ ਦਾ ਤੋਹਫਾ ਹੀ ਹੈ ਯਾਰ, ਜਿਹੜਾ ਆਪਾਂ ਆਪਾਂ ਨੂੰ ਦੇਤਾ ਕੁਦਰਤ ਨੇ ਹਨਾ।
ਤੇ ਮਾਲਕ ਦਿੰਦਾ ਜਿਹੜਾ ਦੇਣਾ ਆਪਾਂ ਨੂੰ।
ਹਾਂ, ਵੀ ਜੇ ਸਿੱਧੀ ਨਹੀਂ ਤਾਂ ਆਪਾਂ ਤਾਂ ਕਹਿੰਦੇ ਆਪੀ ਸਾਰਾ ਕੁਝ ਹੋ ਜਾਂਦਾ ਰਹਿੰਦਾ, ਕੱਦੂ ਲਾਉਂਦੇ ਵੀ ਹੈ ਨਹੀਂ, ਆਪੀ ਵਾਧੂ ਉੱਗੀ ਜਾਂਦੇ ਰਹਿੰਦੇ ਆ।
ਸਬਜ਼ੀ ਤੋੜ ਕੇ ਹੁਣ ਚੱਲਦੇ ਆਂ ਘਰੇ। ਅੱਜ ਬਹੁਤ ਔਖਾ ਹੈ, ਪਰ ਮੱਛਰ ਨੇ ਬਹੁਤ ਤੰਗ ਕਰਿਆ, ਮੱਛਰ ਵਾਲਾ ਸੀ। ਸਬਜ਼ੀ ਆਪਾਂ ਤੋੜ ਲਈ ਤੇ ਰੱਖ ਲਈ ਆਪਾਂ ਸਬਜ਼ੀ ਸਾਰੀ ਤੋੜ ਕੇ। ਨਾਲ ਅੱਜ ਕੱਚੇ ਕੇਲੇ ਵੀ ਡੈਡੀ ਕਹਿੰਦਾ ਜ਼ਰੂਰ ਲੈ ਕੇ ਜਾਣੇ ਨੇ, ਤੇ ਕਹਿੰਦਾ ਵਧੀਆ ਰੇਟ ਸੇਲ ਹੁੰਦੇ ਨੇ। ਤੇ ਹੁਣ ਆਪਾਂ ਬਸ ਸਬਜ਼ੀ ਤੋੜ ਲਈ ਤੇ ਚੱਲਦੇ ਆ ਹੁਣ ਆਪਾਂ ਘਰੇ ਘਰੇ
ਤੇ ਆਪਾਂ ਮਿਲਦੇ ਆ ਹੁਣ ਅਗਲੇ ਵਲੌਗ ਦੇ ਵਿੱਚ।